ਤਾਰ ਪਰ ਇਹ ਸੱਤ ਸੂਰਿਆ ਕਾਲ ਕੜਦੀ ਕਲਾ ਪੰਜਾਬੀ ਚੈਨਲ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ ਹੁਣੇ-ਹੁਣੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਪੂਰੇ ਪੰਜਾਬ ਵਾਸੀਆਂ ਨੂੰ ਸੁਨਾ ਦਿੱਤੀ ਹੈ ਵੱਡੀ ਖੁਸ਼ਖਬਰੀ ਕਿ 1000 ਸਕੀਮ ਬਾਰੇ ਕੋਈ ਵੱਡਾ ਐਲਾਨ ਹੋਇਆ ਜਾਂ ਫਿਰ ਕੋਈ ਹੋਰ ਖੁਸ਼ਖਬਰੀ ਪੂਰੇ ਪੰਜਾਬ ਵਾਸੀਆਂ ਨੂੰ ਦਿੱਤੀ ਹੈ ਅਸ ਇਹਦੇ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਮੀਡੀਆ ਦੇ ਰੂਬਰੂ ਹੁੰਦੇ ਹੋਏ ਕਿਹੜਾ ਵੱਡਾ ਐਲਾਨ ਕਿਹੜੀ ਵੱਡੀ ਖੁਸ਼ਖਬਰੀ ਪੰਜਾਬ ਵਾਸੀਆਂ ਨੂੰ ਦਿੱਤੀ ਆ ਪੂਰੀ ਵੀਡੀਓ ਕਲਿੱਪ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਪਰ ਉਸ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਗੁਜ਼ਾਰਸ਼ ਹੈ ਕਿ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਐ ਹੋ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਲਿਓ ਤੇ ਪੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਆ ਕਿ 1000 ਰੁਪਏ ਸਕੀਮ ਬਾਰੇ ਵੀ ਹਰਪਾਲ ਸਿੰਘ ਚੀਮਾ ਨੇ ਕੋਈ ਬਿਆਨ ਦਿੱਤਾ ਜਾਂ ਫਿਰ ਕੋਈ ਹੋਰ ਵੱਡੀ ਖੁਸ਼ਖਬਰੀ ਪੰਜਾਬ ਵਾਸੀਆਂ ਨੂੰ ਸੁਣਾਈਆ ਤਾਂ ਸਿੱਧਾ ਤੁਹਾਨੂੰ ਮੇਨ ਅਪਡੇਟ ਉਤੇ ਲੇਲ ਚਲਦੇ ਆਂ ਦੇਰੀ ਨਾ ਕਰਦੇ ਹੋਏ ਤੁਸੀਂ ਖੁਦ ਜਿਹੜੀ ਵੀਡੀਓ ਕਲਿੱਪ ਦੇਖ ਸਕਦੇ ਹੋ ਮੀਡੀਆ ਦੇ ਰੂਬਰੂ ਹੁੰਦੇ ਹੋਏ ਮੀਡੀਆ ਦੇ ਸਵਾਲਾਂ ਦੇ ਜਵਾਬ ਜਿਹੜੇ ਆਪਣੇ ਅੰਦਾਜ਼ ਦੇ ਵਿੱਚ ਹਰਪਾਲ ਸਿੰਘ ਚੀਮਾ ਨੇ ਦਿੱਤੇ ਨੇ ਤੇ ਵੱਡੀ ਖੁਸ਼ਖਬਰੀ ਪੂਰੇ ਪੰਜਾਬ ਵਾਸੀਆਂ ਨੂੰ ਸੁਨਾਈਆ ਤਾਂ ਤੁਸੀਂ ਦੇਖ ਸਕਦੇ ਹੋ ਕੈਜੂ ਯੂਨੀਵਰਸਿਟੀ ਲੁਧਿਆਣਾ ਨੇ ਬਹੁਤ ਹੀ ਅੱਛਾ ਅਪਰਾਲਾ ਕੀਤਾ ਸਾਡੇ ਮਾਨਯੋਗ ਵਾਈਸ ਚਾਂਸਲਰ ਸਾਹਿਬ ਉਹਨਾਂ ਦੇ ਪ੍ਰੋਫੈਸਰ ਸਾਹਿਬ ਪ੍ਰਵੀਨ ਜੀ ਖੜੇ ਨੇ ਮੈਡਮ ਪ੍ਰਵੀਨ ਜੀ ਇਹਨਾਂ ਨੇ ਇੱਕ ਨਵੀਂ ਜਿਹੜਾ ਤਕਨੀਕ ਅਜ਼ਾਜ਼ ਕੀਤੀ ਹੈ ਸਪੀਡ ਬਰੀਡਿੰਗ ਫੈਸਿਲਿਟੀ ਇਹ ਮੈਂ ਸਮਝਦਾ ਦੇਸ਼ ਦੇ ਅੰਦਰ ਪਹਿਲੀ ਤਕਨੀਕ ਜਿਹੜੀ ਆ ਉਹ ਸਾਡੀ ਯੂਨੀਵਰਸਿਟੀ ਨੇ ਤਿਆਰ ਕੀਤੀ ਆ ਸੋ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਕਿਸਾਨਾਂ ਨੂੰ ਦੇਸ਼ ਦੇ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ ਸੋ ਜਿਹੜੀਆਂ ਵੈਰਾਈਟੀਆਂ ਨੂੰ ਬਣਾਉਣ ਦੇ ਅੰਦਰ ਸਾਲ-ਸਾਲ ਚਾਰ-ਚਾਰ ਸਾਲ ਲੱਗ ਜਾਂਦੇ 6 10 ਸਾਲ ਵੀ ਲੱਗ ਜਾਂਦੇ ਸੀਗੇ ਤੋਂ ਮੈਂ ਸਮਝਦਾ ਸਾਲ 6 ਮਹੀਨਿਆਂ 'ਚ ਕਈ ਤਾਂ ਉਦੋਂ ਵੀ ਘੱਟ ਸਮੇਂ 'ਚ ਤਿਆਰ ਹੋਣਗੀਆਂ ਸੋ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਐਗਰੀਕਲਚਰ ਖੇਤਰਾ ਉਹ ਹੋਰ ਵੀ ਜਿਹੜੀਆਂ ਬਲੰਦੀਆਂ ਨੂੰ ਪ੍ਰਾਪਤ ਹੋ ਰੂ। ਸਰਕਾਰੀ ਤੋਂ ਭਾਗ ਵੀ ਤੁਹਾਡੇ ਕੋਲ ਆ ਕਿਤੇ ਰਿਸਰਚ 'ਤੇ ਬਹੁਤ ਘੱਟ ਪੈਸੇ ਖਰਚੇ ਜਾਂਦੇ ਨੇ। ਸੋ ਲੱਗਦਾ ਕਿ ਬਜਟ ਵਧਾਉਣ ਦੀ ਲੋੜ ਆ ਖਾਸ ਕਰਕੇ ਰਿਸਰਚ 'ਤੇ। ਦੇਖੋ ਪਿਛਲੇ ਮਹੀਨੇ ਹੀ ਮੈਂ ਮਾਨਯੋਗ ਵਾਈਸ ਚਾਂਸਲਰ ਸਾਹਿਬ ਨਾਲ ਮੀਟਿੰਗ ਕੀਤੀ ਸੀਗੀ ਔਰ ਇਹਨਾਂ ਤੋਂ ਸਾਰੇ ਪ੍ਰੋਜੈਕਟ ਜਿਹੜੇ ਤਾਂਗੇ ਉਹ ਮੈਂ ਲੈਏ ਨੇ ਕਿ ਆਉਣ ਵਾਲੇ ਸਮੇਂ ਦੇ ਅੰਦਰ ਬਿਲਕੁਲ ਅਸੀਂ ਜਿਹੜਾ ਜਿੰਨਾ ਵੀ ਬਜਟ ਚਾਹੀਦਾਗਾ ਜਿੰਨੇ ਵੀ ਪੈਸੇ ਚਾਹੀਦੇ ਅਸੀਂ ਦੇਵਾਂਗੇ ਕਿਉਂਕਿ ਪੰਜਾਬ ਜਿਹੜਾ ਉਹ ਖੇਤੀਬਾੜੀ ਨਿਰਪਰਸੂਬਾਗਾ। ਪੰਜਾਬ ਦੇ ਅੰਦਰ ਖੇਤੀਬਾੜੀ ਜਿਹੜੀ ਮੇਨ ਸਾਡਾ ਕੀਤਾਗਾ ਮੇਨ ਧੰਦਾਗਾ ਪੰਜਾਬ ਦੇ ਲੋਕਾਂ ਦਾ ਸੋ ਉਹਦੇ ਲਈ ਅਸੀਂ ਉਹਨੂੰ ਅੱਗੇ ਲੈ ਕੇ ਜਾਣ ਲਈ ਫਸਲਾਂ ਦਾ ਹੋਰ ਹੋਰ ਕਿਸ ਤਰ੍ਹਾਂ ਅਸੀਂ ਫਸਲਾਂ ਤੋਂ ਪ੍ਰੋਡਕਸ਼ਨ ਕਿਵੇਂ ਵਧਾ ਸਕਦੇ ਹਾਂ ਡਾਈਵਰਸੀਫਿਕੇਸ਼ਨ ਵੱਲ ਕਿਸ ਤਰ੍ਹਾਂ ਹੋਰ ਨਵੀਆਂ ਫਸਲਾਂ ਨੂੰ ਲੈ ਸਕਦੇ ਹਾਂ ਉਹਦੇ ਸਮਾਂ ਕਿਦਾਂ ਘਟਾਇਆ ਜਾ ਸਕਦਾ ਜਿਸ ਤਰ੍ਹਾਂ ਅੱਜ ਆਪਾਂ ਆਏ ਹਾਂਗੇ ਸੋ ਇਹ ਸਾਰੇ ਲਈ ਜਿੰਨਾ ਪੈਸਾ ਚਾਹੀਦਾ ਅਸੀਂ ਦੇਵਾਂਗੇ ਅਸੀਂ ਬਿਲਕੁਲ ਐਗਰੀਕਲਚਰ ਯੂਨੀਵਰਸਿਟੀ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ ਪਿਛਲੇ ਕਾਰਜਕਾਲ ਦੇ ਦੌਰਾਨ ਕੁਝ ਮਸ਼ੀਨਾਂ ਨੂੰ ਲੈ ਕੇ ਘਟਾਲਾ ਹੋਇਆ ਸੀ ਉਸ ਨੂੰ ਲੈ ਕੇ ਹੁਣ ਜਾਂਚ ਦੀ ਵੀ ਰਿਪੋਰਟ ਦਿੱਤੀ ਗਈ ਹੈ ਸੋ ਲੱਗਦਾ ਵੀ ਖੁਲਾਸੇ ਹੋਣਗੇ ਬਟਾ ਨੋਟ ਡੈਰੀ ਦੇਖੋ ਜਿਹੜੇ ਵੀ ਜਿਸ ਨੇ ਵੀ ਕਿਸੇ ਵੀ ਵਿਅਕਤੀ ਨੇ ਇਹਦੇ ਕੱਪੜਾ ਕੀਤਾਗਾ ਕੋਈ ਵੀ ਵਿਅਕਤੀ ਆ ਤਾਂ ਉਹਦੇ ਖਿਲਾਫ ਕਾਨੂੰਨ ਦੇ ਮੁਤਾਬਕ ਕਾਰਵਾਈ ਹੁੰਦੀ ਆ ਤਾਂ ਕਾਨੂੰਨ ਆਪਣੀ ਕਾਰਵਾਈ ਕਰ ਰਿਹਾ ਹੈਗਾ ਸੋ ਬਿਲਕੁਲ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਊ। ਸਰ ਇੰਡੀਆ ਗੱਠਜੋੜ ਦੀ ਮੀਟਿੰਗ ਕਰ ਲੁੱਤਾ ਹੈ ਕਿ ਪੰਜਾਬ ਨੂੰ ਲੈ ਕੇ ਕੁਝ ਹੱਲ ਹੋ ਪਾਏਗਾ ਕਾਂਗਰਸ ਦੇ ਅਗਾਂਹ। ਦੇਖੋ ਇੰਡੀਆ ਆਲਾਈਂਸ ਦੀ ਮੀਟਿੰਗ ਜਿਹੜੀ ਆ ਉਹ ਜਾਰੀ ਆ ਜਦੋਂ ਇੰਡੀਆ ਆਲਾਈਂਸ ਦੀ ਮੀਟਿੰਗ ਹੋਊਗੀ ਜਿਹੜੇ ਸਾਡੇ ਮੈਂਬਰ ਸਾਹਿਬਾਨ ਜਾਂ ਦੂਸਰੀਆਂ ਪਾਰਟੀ ਦੇ ਮੈਂਬਰ ਸਾਹਿਬਾਨ ਬੈਠੇ ਨੇ ਉਹ ਬਰੀਫ ਕਰਨਗੇ। ਸਰ ਸਰ ਮਿਨਿਸਟਰ ਰਮਨ ਅਰੋੜਾ 26 ਜਨਵਰੀ ਨੂੰ ਮਿਨਿਸਟਰ ਸਾਹਿਬ ਹੋਣਗੇ ਨਵੀਆਂ ਕਾਰਸੀਆਂ ਦਿੱਤੇ ਗਏ ਸਭ ਕੰ ਦੇਖੋ ਜਿਹੜੀਆਂ ਪ੍ਰਾਣੀਆਂ ਕਾਰ ਹੋ ਜਾਂਦੀਆਂ ਨੇ ਉਹਦੀ ਜਗ੍ਹਾ ਤੇ ਨਵੀਆਂ ਕਾਰਾਂ ਆਉਂਦੀਆਂ ਰਹਦੀਆਂ ਨੇ ਉਹ ਇੱਕ ਪ੍ਰਕਿਰਿਆ ਜਾਰੀ ਹੈ ਜਦੋਂ ਕੋਈ ਕਾਰ ਕੰਡਮ ਹੁੰਦੀ ਆ ਉਦੋਂ ਹੀ ਨਵੀਂ ਲਈ ਜਾਂਦੀ ਹੈ ਇਹ ਨਹੀਂ ਹੈਗਾ ਕਿ ਨਵੀਆਂ ਖੜੀਆਂ ਨੇਗੀਆਂ ਸੋ ਜਿੱਥੇ ਕਿਤੇ ਰਿਕੁਆਇਰਮੈਂਟ ਆ ਪੈਸਾ ਉੱਥੇ ਹੀ ਖਰਚਿਆ ਜਾ ਰਿਹਾ ਸਰ ਮਿਨਿਸਟਰ ਰਮਨ ਅਰੋੜਾ 26 ਜਨਵਰੀ ਨੂੰ ਝੰਡਾ ਲਹਿਰਾ ਰਹੇ ਸੀ ਤੇ ਗਵਰਨਰ ਨੇ ਚਿੱਠੀ ਲਿਖੀ ਹੈ ਤੁਹਾਡੀ ਸਰਕਾਰ ਕੀ ਕਰਨ ਜਾਓਗੇ ਦੇਖੋ ਉਹਨਾਂ ਕੋਲੇ ਹਜੇ ਸਟੈਚੂਲਰੀ ਪੀਰੀਅਡ ਜਿਹੜਾਗਾ ਅਪੀਲ ਕਰਨ ਦਾ ਸਮਾਂ ਉਹਨਾਂ ਕੋਲੇ ਹੈਗਾਗਾ ਜਿੰਨੀ ਇੱਕ ਬੰਦੇ ਨੂੰ ਅਪੀਲ ਕਰਨ ਲਈ ਸਮਾਂ ਚਾਹੀਦਾ ਹੁੰਦਾ 30 ਦਿਨ ਦਾ ਸਮਾਂ ਹੁੰਦਾਗਾ ਸੋ ਆਪਦੀ ਉਹ ਲੀਗਲ ਜਿਹੜੀ ਉਹਨਾਂ ਕੋਲੇ ਰਾਈਟ ਨੇ ਉਹਨੂੰ ਐਕਸਰਸਾਈਜ਼ ਕਰਨਗੇ ਜਦੋਂ ਲੀਗਲ ਰਾਈਟ ਐਕਸਰਸਾਈਜ਼ ਹੋ ਗਿਆ ਉਸ ਤੋਂ ਬਾਅਦ ਅਦਾਲਤ ਨੇ ਫੈਸਲਾ ਕਰਨਾਗਾ ਮੈਟਰ ਸਬ ਜੁਡਾਈ ਸਾਂ ਮੈਂ ਇਹਦੇ ਤੇ ਜ਼ਿਆਦਾ ਨਹੀਂ ਬੋਲੂਗਾ ਸੋ ਮੈਨੂੰ ਸਮਝ ਆਇਆਗਾ ਕਿ ਉਹ ਹਜੇ ਉਹਨਾਂ ਕੋਲੇ ਲੀਗਲ ਰਾਈਟ ਹੈਗਾਗਾ ਹਜੇ ਉਹਨਾਂ ਕੋਲੇ ਲੀਗਲ ਆਪਣਾ ਸਮਾਂ ਵੀ ਰਹਿੰਦਾਗਾ ਸੋ ਸਾਨੂੰ ਵੇਟ ਕਰਨੀ ਚਾਹੀਦੀ ਹੈ ਧੰਨਵਾਦ ਅਸੈਸਿੰਗ ਕੇ ਰਿਗਾਰਡਿੰਗ ਕਿਆ ਫੈਸਿਲਿਟੀਆਂ ਜੋ ਹੈ प्रोसेसिंग जैसे डाइवर्सिफिकेशन की बात की आपने तो प्रोसेसिंग के रिलेटेड काफी सारे इश्यूज हैं क्योंकि उसके लिए फैक्ट्रीज और इंफ्रास्ट्रक्चर की कमी के ले के ले के नहीं। है तो बिल्कुल जदो डाइवर्सिफिकेशन आणदे नाल बहुत सारे और प्रोसेसिंग ਦਾ ਕੰਮ ਆ ਜਾ ਹਰ ਜਿੰਨੇ ਵੀ ਕੰਮ ਨੇ ਉਹਦੇ ਲਈ ਜਿੱਥੇ ਵੀ ਬਜਟ ਦੀ ਜਰੂਰਤ ਹੈ ਕਿਉਂਕਿ ਮੇਰੇ ਮੈਂ ਬਤੌਰ ਫਾਈਨੈਂਸ ਮੈਸਟਰੀ ਕਹਿ ਸਕਦਾਗਾ ਕਿ ਉਹ ਅਸੀਂ ਫੰਡ ਮਹੱਯ ਕਰਾਵਾ ਕੇ ਪ੍ਰੋਸੈਸਿੰਗ ਦੇ ਲਈ ਇਸ ਵਾਰ ਅਸੀਂ ਫੂਡ ਪ੍ਰੋਸੈਸਿੰਗ ਲਈ ਪੰਜਾਬ ਐਗਰੋ ਨੂੰ ਪੰਜਾਬ ਐਗਰੋ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਅਸੀਂ ਉਹਨਾਂ ਨੂੰ ਫੰਡ ਮੈਸੇਜ ਜਿਆ ਕਰਾਏ ਨੇ ਕਿ ਤਾਂ ਕਿ ਜਿੱਥੇ ਫੂਡ ਪ੍ਰੋਸੈਸਿੰਗ ਚਾਹੀਏ ਹੋ ਮੈਂ ਅਲੀਚੀ ਦੀ ਗੱਲ ਕਰਾਂ ਜਾਂ ਫਿਰੋਜ਼ਪੁਰ ਚ ਮਿਰਚ ਦੀ ਗੱਲ ਕਰੀਏ ਤਾਂ ਉੱਥੇ ਅਸੀਂ ਕਿਹਾ ਕਿ ਨਵੇਂ ਕਾਰਖਾਨੇ ਜਾਂ ਨਵੇਂ ਜਿਹੜੀ ਇੰਡਸਟਰੀ ਲਾਓ ਤਾਂ ਕਿ ਫੂਡ ਪ੍ਰੋਸੈਸਿੰਗ ਜਿਹੜੀ ਹੋ ਸਕੇ ਉਸ ਫੂਡ ਪ੍ਰੋਸੈਸਿੰਗ ਦੇ ਨਾਲ ਹੀ ਸਾਡਾ ਪ੍ਰੋਡਕਟ ਜਿਹੜਾਗਾ ਦੇਸ਼ ਦੁਨੀਆ